ਸਤਿ ਸ਼੍ਰੀ ਅਕਾਲ ਜੀ। ਅਨੀਤਾ ਦੇ ਆਫਿਸ ਦੀ ਮੀਟਿੰਗ ਸੀ ਤਾਂ ਉਹਨੂੰ ਘਰ ਆਉਣ 'ਚ ਥੋੜ੍ਹੀ ਦੇਰ ਹੋ ਗਈ। ਜਿਵੇਂ ਹੀ ਉਹ ਘਰ ਆਈ ਤਾਂ ਸਾਹਮਣੇ ਮਨਿੰਦਰ ਗੁੱਸੇ ਨਾਲ ਭਰਿਆ ਬੈਠਾ ਸੀ। ਘਰ ਵੜਦਿਆਂ ਹੀ ਉਹਨੇ ਅਨੀਤਾ 'ਤੇ ਹੱਥ ਚੁੱਕਿਆ ਤੇ ਗੁੱਸੇ ਨਾਲ ਕਹਿਣ ਲੱਗਾ, ਬੇਸ਼ਰਮ, ਇੰਨੀ ਰਾਤ ਤੱਕ ਕਿੱਥੇ ਘੁੰਮਦੀ ਰਹਿੰਦੀ ਆ ਤੂੰ? ਅਨੀਤਾ ਹੈਰਾਨ ਰਹਿ ਗਈ। ਉਹ ਕਹਿਣ ਲੱਗੀ ਕਿ ਮੇਰੀ ਇੱਕ ਮੀਟਿੰਗ ਸੀ, ਇਸੇ ਲਈ ਮੈਨੂੰ ਦੇਰ ਹੋ ਗਈ। ਮਨਿੰਦਰ ਗੁੱਸੇ ਨਾਲ ਪੈਰ ਪਟਕਦੇ ਹੋਏ ਘਰ ਤੋਂ ਬਾਹਰ ਚਲਾ ਗਿਆ। ਉਹਦਾ ਪਤੀ ਛੋਟੀਆਂ-ਛੋਟੀਆਂ ਗੱਲਾਂ ਤੋਂ ਨਾਰਾਜ਼ ਹੋ ਕੇ ਉਹਦੇ 'ਤੇ ਹੱਥ ਚੁੱਕ ਲੈਂਦਾ ਸੀ। ਕਦੀ ਵੀ ਉਹਦੇ ਨਾਲ ਪਿਆਰ ਨਾਲ ਗੱਲ ਨਹੀਂ ਸੀ ਕਰਦਾ। ਅਨੀਤਾ ਇਸ ਰਿਸ਼ਤੇ ਤੋਂ ਮੁਕਤ ਹੋਣਾ ਚਾਹੁੰਦੀ ਸੀ, ਪਰ ਬਸ ਆਪਣੀ ਸੱਸ ਦੇ ਚੰਗੇ ਵਿਵਹਾਰ ਦੇ ਕਾਰਨ ਹੀ ਉਹ ਰੁਕ ਜਾਂਦੀ ਸੀ। ਹਰ ਵਾਰ ਜਦੋਂ ਕੋਈ ਫੈਸਲਾ ਲੈਣਾ ਚਾਹੁੰਦੀ ਸੀ ਤਾਂ ਉਹਨੂੰ ਆਪਣੀ ਸੱਸ ਦੀਆਂ ਗੱਲਾਂ ਭਾਵੁਕ ਕਰ ਦਿੰਦੀਆਂ ਕਿ ਬਹੂ, ਮੈਂ ਤੇਰੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ, ਮੈਂ ਮਨਿੰਦਰ ਨੂੰ ਸਮਝਾਉਂਗੀ, ਸਾਰਾ ਕੁਝ ਠੀਕ ਹੋ ਜਾਊਗਾ। ਮਨਿੰਦਰ ਆਪਣੇ ਪਿਤਾ ਦੇ ਗੁਜ਼ਰ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਚਿੜਚਿੜਾ ਜਿਹਾ ਹੋ ਗਿਆ ਆ। ਹੁਣ ਤੂੰ ਵੀ ਨਹੀਂ ਉਹਨੂੰ ਸਮਝੇਂਗੀ, ਆਪਣੇ ਜੀਵਨ ਸਾਥੀ ਨੂੰ ਛੱਡ ਦੇਵੇਂਗੀ ਤਾਂ ਕੰਮ ਕਿਵੇਂ ਚੱਲੂਗਾ? ਅਨੀਤਾ ਨੇ ਕਿੰਨੀ ਵਾਰ ਕਿਹਾ ਕਿ ਮਨਿੰਦਰ ਨੂੰ ਡਾਕਟਰ ਕੋਲ ਲੈ ਕੇ ਚੱਲਦੇ ਹਾਂ, ਪਰ ਉਹਦੀ ਸੱਸ ਮਨ੍ਹਾ ਕਰ ਦਿੰਦੀ ਸੀ। ਉਹਦੀ ਸੱਸ ਦੂਜੇ ਸ਼ਹਿਰ 'ਚ ਰਹਿੰਦੀ ਸੀ, ਉੱਥੇ ਪਹੁੰਚਣ ਨੂੰ 1 ਘੰਟਾ ਲੱਗ ਜਾਂਦਾ ਸੀ। ਉਹ ਆਪਣੇ ਪਿੰਡ ਵਾਲੇ ਘਰ 'ਚ ਰਹਿੰਦੀ ਸੀ ਤੇ ਮਨਿੰਦਰ ਆਪਣੀ ਨੌਕਰੀ ਦੇ ਕਾਰਨ ਦੂਜੇ ਸ਼ਹਿਰ 'ਚ ਰਹਿੰਦਾ ਸੀ। ਅਨੀਤਾ ਨੂੰ ਵੀ ਵਧੀਆ ਨੌਕਰੀ ਮਿਲ ਗਈ ਸੀ ਤਾਂ ਉਹ ਵੀ ਮਨ ਲਾ ਕੇ ਕੰਮ ਕਰਦੀ। ਉਹਦੀ ਸੱਸ ਹਮੇਸ਼ਾ ਉਹਦੀਆਂ ਤਾਰੀਫਾਂ ਹੀ ਕਰਦੀ ਤੇ ਉਹਦੇ ਸਾਹਮਣੇ ਕਦੀ ਫੋਨ ਕਰਕੇ ਮਨਿੰਦਰ ਨੂੰ ਝਿੜਕ ਵੀ ਦਿੰਦੀ। ਅਨੀਤਾ ਸੋਚਦੀ ਸੀ ਕਿ ਉਹਦੀ ਸੱਸ ਕਿੰਨੀ ਚੰਗੀ ਆ, ਜਿਹੜੀ ਆਪਣੇ ਮੁੰਡੇ ਨੂੰ ਉਹਦੀਆਂ ਗਲਤੀਆਂ 'ਤੇ ਝਿੜਕਦੀ ਆ। ਕਿੰਨੀ ਵਾਰ ਅਨੀਤਾ ਦੇ ਨਾਲ ਇੰਨੀ ਜ਼ਿਆਦਾ ਮਾਰ ਕੁਟਾਈ ਹੋ ਜਾਂਦੀ ਸੀ ਕਿ ਉਹਦਾ ਮਨ ਕਰਦਾ ਸੀ ਕਿ ਉਹ ਪੁਲਿਸ ਨੂੰ ਹੁਣੇ ਫੋਨ ਕਰ ਦੇਵੇ, ਪਰ ਆਪਣੀ ਸੱਸ ਦਾ ਲਿਹਾਜ਼ ਕਰਕੇ ਉਹ ਪੁਲਿਸ ਨੂੰ ਫੋਨ ਨਹੀਂ ਕਰਦੀ ਸੀ। ਅੱਜ ਵੀ ਉਹ ਦੁਖੀ ਮਨ ਨਾਲ ਆਪਣੀ ਸੱਸ ਨੂੰ ਫੋਨ ਲਾਉਣ ਲੱਗੀ ਤੇ ਉਹਦੀ ਸੱਸ ਨੇ ਫੋਨ ਚੁੱਕਿਆ ਤੇ ਕਹਿਣ ਲੱਗੀ, ਕੀ ਹਾਲ ਆ ਬਹੂ? ਤਾਂ ਅਨੀਤਾ ਰੋ ਪਈ ਤੇ ਕਹਿਣ ਲੱਗੀ, ਮੰਮੀ ਜੀ, ਅੱਜ ਫਿਰ ਮਨਿੰਦਰ ਨੇ ਮੈਨੂੰ ਕੁੱਟਿਆ ਆ ਤੇ ਗੁੱਸੇ ਨਾਲ ਕਿਤੇ ਚਲਿਆ ਗਿਆ ਆ। ਤਾਂ ਉਹਦੀ ਸੱਸ ਦੁਖੀ ਮਨ ਨਾਲ ਕਹਿਣ ਲੱਗੀ, ਪਤਾ ਨਹੀਂ ਮੇਰੇ ਮੁੰਡੇ ਨੂੰ ਕੀ ਹੋ ਗਿਆ ਆ, ਲੱਗਦਾ ਆ ਉਹਦੀ ਬਹਿਣੀ ਉੱਠਣੀ ਖਰਾਬ ਹੋ ਗਈ ਆ, ਪਤਾ ਨਹੀਂ ਉਹ ਇਹ ਸਾਰਾ ਕੁਝ ਕਿੱਥੋਂ ਸਿੱਖਦਾ ਆ। ਆਉਣ ਦੇ ਉਹਨੂੰ ਘਰ, ਫਿਰ ਮੈਨੂੰ ਫੋਨ ਕਰਕੇ ਦੱਸੀਂ, ਮੈਂ ਉਹਨੂੰ ਝਿੜਕੂੰਗੀ, ਉਹ ਤੇਰੇ ਤੇ ਕਿਵੇਂ ਹੱਥ ਚੁੱਕ ਸਕਦਾ ਆ। ਅਨੀਤਾ ਸੋਚਣ ਲੱਗੀ ਕਿ ਜੇ ਸਾਰੇ ਘਰਾਂ 'ਚ ਇਹੋ ਜਿਹੀਆਂ ਸੱਸਾਂ ਹੋਣ ਤਾਂ ਕਦੀ ਕਿਸੇ ਘਰ ਦੀ ਔਰਤ ਨੂੰ ਦੁਖੀ ਨਾ ਰਹਿਣਾ ਪਵੇ। ਇਹੋ ਜਿਹੀ ਔਰਤ ਕਿੱਥੇ ਮਿਲੂਗੀ ਜਿਹੜੀ ਆਪਣੇ ਮੁੰਡੇ ਨੂੰ ਝਿੜਕਣ ਦੀ ਗੱਲ ਕਰੇ। ਉਹਦਾ ਮਨ ਆਪਣੀ ਸੱਸ ਦੇ ਲਈ ਸਨਮਾਨ ਨਾਲ ਹੋਰ ਵੀ ਭਰ ਗਿਆ। ਉਹ ਕਹਿਣ ਲੱਗੀ, ਮੰਮੀ ਜੀ, ਤੁਸੀਂ ਕਿੰਨੇ ਚੰਗੇ ਹੋ, ਪਤਾ ਨਹੀਂ ਕਿਉਂ ਮਨਿੰਦਰ ਇਹੋ ਜਿਹੇ ਹੋ ਗਏ ਆ।
ਤਾਂ ਉਹਦੀ ਸੱਸ ਕਹਿਣ ਲੱਗੀ, ਤੂੰ ਚਿੰਤਾ ਨਾ ਕਰ ਪੁੱਤ, ਮੈਂ ਉਹਨੂੰ ਸਮਝਾਉਂਗੀ। ਤੇ ਹਾਂ ਸੁਣ, ਘਰ ਕੋਈ ਮੁਰੰਮਤ ਦਾ ਕੰਮ ਕਰਵਾਉਣਾ ਆ, ਤਾਂ ਕੀ ਤੂੰ ਮੇਰੇ ਅਕਾਊਂਟ 'ਚ 20,000 ਰੁਪਏ ਭੇਜ ਦੇਵੇਂਗੀ? ਅਨੀਤਾ ਨੇ ਆਪਣੇ ਅੱਥਰੂ ਪੂੰਝਦੇ ਹੋਏ ਕਿਹਾ, ਹਾਂ ਮੰਮੀ ਜੀ, ਕਿਉਂ ਨਹੀਂ, ਮੈਂ ਤੁਹਾਡੇ ਅਕਾਊਂਟ 'ਚ ਪੈਸੇ ਭੇਜ ਦੇਵਾਂਗੀ। ਤਾਂ ਉਹਦੀ ਸੱਸ ਖੁਸ਼ ਹੋ ਗਈ। ਫਿਰ ਅਨੀਤਾ ਬੋਲੀ, ਮੰਮੀ ਜੀ, ਮੈਂ ਆਪਣੇ ਰਿਸ਼ਤੇ ਵਿੱਚ ਇੰਨਾ ਦਰਦ ਝੱਲ ਰਹੀ ਹਾਂ ਕਿ ਮਨ ਕਰਦਾ ਆ ਕਿ ਮੈਂ ਇਹਨਾਂ ਨੂੰ ਹੁਣੇ ਹੀ ਤਲਾਕ ਦੇ ਕੇ ਕਿਤੇ ਚਲੀ ਜਾਵਾਂ। ਤਾਂ ਉਹਦੀ ਸੱਸ ਕਹਿਣ ਲੱਗੀ, ਨਹੀਂ ਨਹੀਂ ਪੁੱਤ, ਤੂੰ ਐਵੇਂ ਨਾ ਕਰੀਂ। ਮੈਂ ਕਿੰਨੇ ਸ਼ੌਂਕ ਨਾਲ ਤੈਨੂੰ ਵਿਆਹ ਕੇ ਆਪਣੀ ਨੂੰਹ ਬਣਾ ਕੇ ਲਿਆਈ ਸੀ। ਕੀ ਤੂੰ ਮੇਰੇ ਲਈ ਵੀ ਇਸ ਰਿਸ਼ਤੇ ਨੂੰ ਨਹੀਂ ਨਿਭਾ ਸਕਦੀ? ਤੇਰੇ ਜਾਣ ਬਾਅਦ ਮੈਂ ਕੀ ਕਰੂੰਗੀ? ਮੈਂ ਕਿਵੇਂ ਜੀਊਂਗੀ? ਤੂੰ ਹੀ ਤਾਂ ਮੇਰੇ ਬੁਢਾਪੇ ਦਾ ਸਹਾਰਾ ਆ। ਇੰਨਾ ਕਹਿ ਕੇ ਉਹ ਰੋਣ ਲੱਗੀ ਤਾਂ ਅਨੀਤਾ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ। ਉਹ ਕਹਿਣ ਲੱਗੀ, ਮੰਮੀ ਜੀ, ਤੁਹਾਡੀ ਵਜ੍ਹਾ ਨਾਲ ਹੀ ਤਾਂ ਮੈਂ ਕੋਈ ਇਹੋ ਜਿਹਾ ਫੈਸਲਾ ਨਹੀਂ ਕਰ ਰਹੀ। ਕੋਈ ਵੀ ਕਦਮ ਚੁੱਕਦੇ ਚੁੱਕਦੇ ਹਰ ਵਾਰ ਮੈਂ ਰੁਕ ਜਾਂਦੀ ਹਾਂ। ਉਹਦੀ ਸੱਸ ਕਹਿਣ ਲੱਗੀ, ਪੁੱਤ ਵਧੀਆ ਗੱਲ ਆ, ਚੱਲ ਠੀਕ ਆ, ਹੁਣ ਮੈਂ ਫੋਨ ਰੱਖਦੀ ਹਾਂ। ਸੱਸ ਦੀ ਚਾਲ ਤੋਂ ਅਣਜਾਣ ਅਨੀਤਾ ਆਪਣੇ ਘਰ ਵਾਲੇ ਦੀ ਕੁੱਟ ਖਾ ਕੇ ਵੀ ਕੋਈ ਠੋਸ ਕਦਮ ਨਹੀਂ ਚੁੱਕ ਪਾ ਰਹੀ ਸੀ ਤੇ ਸੱਸ ਝੂਠੀ ਹਮਦਰਦੀ ਦਿਖਾ ਕੇ ਬਸ ਆਪਣਾ ਬੈਂਕ ਬੈਲੈਂਸ ਵਧਾ ਰਹੀ ਸੀ। ਪਰ ਅੱਜ ਹੋਇਆ ਕੁਝ ਇਵੇਂ ਕਿ ਸੱਸ ਫੋਨ ਤੇ ਗੱਲ ਕਰਨ ਤੋਂ ਬਾਅਦ ਫੋਨ ਬੰਦ ਕਰਨਾ ਹੀ ਭੁੱਲ ਗਈ ਤੇ ਉਦੋਂ ਹੀ ਅਨੀਤਾ ਨੇ ਜੋ ਸੁਣਿਆ, ਉਹਨੂੰ ਸੁਣ ਕੇ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹਦੀ ਸੱਸ ਨੇ ਫੋਨ ਕੱਟਦੀ ਆਂ ਇਹ ਕਹਿ ਕੇ ਫੋਨ ਉੱਦਾਂ ਹੀ ਚਾਲੂ ਛੱਡ ਦਿੱਤਾ। ਅਨੀਤਾ ਵੀ ਫੋਨ ਕੱਟਣ ਹੀ ਵਾਲੀ ਸੀ ਕਿ ਇਸ ਤੋਂ ਪਹਿਲਾਂ ਹੀ ਉਹਨੂੰ ਆਵਾਜ਼ ਸੁਣਾਈ ਦਿੱਤੀ। ਉਹਦੀ ਸੱਸ ਸ਼ਾਇਦ ਆਪਣੀ ਕਿਸੇ ਗੁਆਂਢਣ ਨਾਲ ਗੱਲ ਕਰ ਰਹੀ ਸੀ ਤੇ ਕਹਿ ਰਹੀ ਸੀ, ਵੇਖਿਆ ਮੈਂ ਕਿਵੇਂ ਆਪਣੀ ਬਹੂ ਨਾਲ ਝੂਠੀ ਹਮਦਰਦੀ ਦਿਖਾ ਕੇ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਆਂ। ਬਹੂ ਨੂੰ ਦਿਖਾਉਣ ਦੇ ਲਈ ਕਦੀ ਮੈਂ ਆਪਣੇ ਮੁੰਡੇ ਨੂੰ ਵੀ ਦੋ ਚਾਰ ਗੱਲਾਂ ਸੁਣਾ ਦਿੰਦੀ ਆਂ ਤੇ ਉਹਨੂੰ ਵੀ ਝਿੜਕ ਦਿੰਦੀ ਆਂ, ਤਾਂ ਉਹ ਵੀ ਉਹਦੇ ਖਿਲਾਫ ਕੋਈ ਸਖਤ ਕਦਮ ਨਹੀਂ ਉਠਾ ਪਾਉਂਦੀ। ਤੇ ਇੱਧਰ ਆਪਣੇ ਮੁੰਡੇ ਨੂੰ ਵੀ ਮੈਂ ਸਿਖਾਉਂਦੀ ਰਹਿੰਦੀ ਆਂ ਕਿ ਆਪਣੀ ਘਰਵਾਲੀ ਨੂੰ ਕੰਟਰੋਲ 'ਚ ਰੱਖਿਆ ਕਰ। ਮੇਰਾ ਮੁੰਡਾ ਆਪਣੀ ਘਰਵਾਲੀ ਤੇ ਖੁੱਲ੍ਹ ਕੇ ਅੱਤਿਆਚਾਰ ਕਰਦਾ ਆ, ਪਰ ਮੇਰੀ ਨੂੰਹ ਆਤਮ ਨਿਰਭਰ ਹੋਣ ਦੇ ਬਾਵਜੂਦ ਕੋਈ ਠੋਸ ਕਦਮ ਨਹੀਂ ਚੁੱਕ ਪਾਉਂਦੀ, ਕਿਉਂਕਿ ਉਹਨੂੰ ਮੈਂ ਬਹਿਲਾ ਫੁਸਲਾ ਕੇ ਮਨਾ ਜੋ ਲੈਂਦੀ ਹਾਂ ਕਿ ਕੋਈ ਗੱਲ ਨਹੀਂ ਬਹੂ, ਛੱਡ ਇਹਨਾਂ ਗੱਲਾਂ ਨੂੰ, ਆਪੇ ਉਹ ਸੁਧਰ ਜਾਊਗਾ। ਨਾ ਤਾਂ ਮੈਂ ਬਹੂ ਨੂੰ ਚੈਨ ਨਾਲ ਜੀਣ ਦੇਵਾਂਗੀ ਤੇ ਨਾ ਹੀ ਇਸ ਰਿਸ਼ਤੇ ਤੋਂ ਉਹਨੂੰ ਬਾਹਰ ਨਿਕਲਣ ਦੇਵਾਂਗੀ। ਉਹ ਐਵੇਂ ਹੀ ਘੁੱਟ-ਘੁੱਟ ਕੇ ਜੀਊਗੀ ਤੇ ਉੱਪਰੋਂ ਰੋਣਾ ਧੋਣਾ ਕਰਕੇ ਮੈਂ ਆਪਣੇ ਖਰਚ ਲਈ ਉਹਦੇ ਕੋਲੋਂ ਪੈਸੇ ਵੀ ਮੰਗਵਾਉਂਦੀ ਰਹਿੰਦੀ ਹਾਂ। ਪੁੱਤ ਵੀ ਘਰ ਖਰਚ ਦੇ ਲਈ ਮੈਨੂੰ ਪੈਸੇ ਦੇ ਦਿੰਦਾ ਆ ਤੇ ਮੇਰੀ ਬਹੂ ਵੀ ਮੈਨੂੰ ਪੈਸੇ ਭੇਜ ਦਿੰਦੀ ਆ।
ਮੇਰੀ ਤਿਜੋਰੀ ਭਰਦੀ ਰਹਿੰਦੀ ਆ, ਹੋਰ ਮੈਨੂੰ ਕੀ ਚਾਹੀਦਾ ਆ? ਇਹ ਸਾਰਾ ਕੁਝ ਸੁਣ ਕੇ ਅਨੀਤਾ ਤਾਂ ਸੁੰਨ ਹੀ ਰਹਿ ਗਈ। ਉਹਨੇ ਤਾਂ ਕਦੀ ਸੋਚਿਆ ਵੀ ਨਹੀਂ ਸੀ ਕਿ ਉਹਦੇ ਨਾਲ ਇੰਨੀ ਹਮਦਰਦੀ ਜਤਾਉਣ ਵਾਲੀ ਸੱਸ ਦਾ ਦੋਹਰਾ ਚਿਹਰਾ ਵੀ ਹੋ ਸਕਦਾ ਆ। ਉਹ ਆਪਣੇ ਘਰ ਵਾਲੇ ਦੇ ਖਿਲਾਫ ਕੋਈ ਵੀ ਠੋਸ ਕਦਮ ਚੁੱਕਣ ਤੋਂ ਪਹਿਲਾਂ ਆਪਣੀ ਸੱਸ ਬਾਰੇ ਸੋਚ ਕੇ ਰੁਕ ਜਾਂਦੀ ਸੀ ਕਿ ਉਹਦੀ ਸੱਸ ਇਹ ਸਾਰਾ ਕੁਝ ਸਹਿ ਨਹੀਂ ਸਕੂਗੀ। ਇਕਲੌਤੇ ਮੁੰਡੇ ਨੂੰ ਉਹਨੇ ਇੰਨੀ ਮਿਹਨਤ ਨਾਲ ਪਾਲ ਪੋਸ ਕੇ ਵੱਡਾ ਕੀਤਾ ਆ। ਉੱਪਰੋਂ ਅਨੀਤਾ ਦੀ ਸੱਸ ਹਮੇਸ਼ਾ ਆਪਣੇ ਮੁੰਡੇ ਨੂੰ ਝਿੜਕਣ ਦਾ ਦਿਖਾਵਾ ਕਰਦੀ ਸੀ। ਪਰ ਅੱਜ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਉਹਨੂੰ ਸਮਝ ਆ ਗਿਆ ਸੀ ਕਿ ਉਹ ਤਾਂ ਬਸ ਉਹਦਾ ਇਸਤੇਮਾਲ ਕਰ ਰਹੇ ਆ। ਇੱਧਰ ਪਤੀ ਨਾ ਉਹਦੇ ਨਾਲ ਪਿਆਰ ਨਾਲ ਗੱਲ ਕਰਦਾ ਸੀ ਤੇ ਨਾ ਹੀ ਉਹਦਾ ਧਿਆਨ ਰੱਖਦਾ ਸੀ। ਫਿਰ ਵੀ ਉਹ ਇਹ ਝੂਠੀ ਗ੍ਰਸਤੀ ਦਾ ਬੋਝ ਢੋ ਰਹੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮੇਰੀ ਸੱਸ ਤਾਂ ਮੈਨੂੰ ਸਮਝਦੀ ਆ। ਪਰ ਅੱਜ ਉਹਦਾ ਇਹ ਭਰਮ ਵੀ ਟੁੱਟ ਚੁੱਕਿਆ ਸੀ। ਉਹਨੇ ਥੋੜ੍ਹੀ ਦੇਰ ਤੱਕ ਤਾਂ ਆਪਣੀ ਸੱਸ ਦੀਆਂ ਗੱਲਾਂ ਸੁਣੀਆਂ ਤੇ ਉਸ ਤੋਂ ਬਾਅਦ ਫੋਨ ਕੱਟ ਦਿੱਤਾ, ਕਿਉਂਕਿ ਹੁਣ ਉਹਦੇ ਕੋਲੋਂ ਹੋਰ ਸੁਣਿਆ ਨਹੀਂ ਜਾ ਰਿਹਾ ਸੀ। ਉਹਦੀਆਂ ਅੱਖਾਂ 'ਚੋਂ ਲਗਾਤਾਰ ਅੱਥਰੂ ਵਹਿ ਰਹੇ ਸੀ। ਉਦੋਂ ਹੀ ਬਾਹਰੋਂ ਮਨਿੰਦਰ ਘਰ ਆ ਗਿਆ। ਸ਼ਰਾਬ ਦੇ ਨਸ਼ੇ 'ਚ ਉਹ ਝੂਮ ਰਿਹਾ ਸੀ। ਘਰ ਅੰਦਰ ਆਉਂਦਿਆਂ ਹੀ ਉਹ ਰੋਟੀ ਮੰਗਣ ਲੱਗਾ। ਅਨੀਤਾ ਗੁੱਸੇ 'ਚ ਬੋਲੀ। ਉਹ ਕਹਿਣ ਲੱਗੀ ਕਿ ਮੈਂ ਖਾਣਾ ਨਹੀਂ ਬਣਾਇਆ, ਤੂੰ ਮੈਨੂੰ ਇੰਨਾ ਕੁੱਟਦਾ ਮਾਰਦਾ ਆ ਤੇ ਮੇਰੇ ਕੋਲੋਂ ਉਮੀਦ ਰੱਖਦਾ ਆ ਕਿ ਮੈਂ ਤੈਨੂੰ ਰੋਟੀ ਪਕਾ ਕੇ ਦੇਵਾਂਗੀ। ਉਦੋਂ ਹੀ ਮਨਿੰਦਰ ਗੁੱਸੇ ਨਾਲ ਕਹਿਣ ਲੱਗਾ, ਲੱਗਦਾ ਨਹੀਂ ਮੰਨੇਗੀ ਏਦਾਂ। ਇੰਨਾ ਕਹਿ ਕੇ ਉਹ ਉਹਨੂੰ ਮਾਰਨ ਲਈ ਆਪਣੀ ਬੈਲਟ ਖੋਲ੍ਹਣ ਲੱਗਾ। ਅੱਜ ਅਨੀਤਾ ਨੇ ਵੀ ਤੈਅ ਕਰ ਲਿਆ ਸੀ ਕਿ ਉਹ ਇਹ ਅੱਤਿਆਚਾਰ ਹੋਰ ਨਹੀਂ ਸਹੇਗੀ। ਉਹਨੇ ਆਪਣੇ ਕਮਰੇ ਵਿੱਚੋਂ ਉੱਠ ਕੇ ਬਾਹਰ ਜਾਣਾ ਚਾਹਿਆ ਤਾਂ ਉਹਦੇ ਪਤੀ ਨੇ ਉਹਨੂੰ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ, ਜਿਹਦੇ ਨਾਲ ਉਹ ਬਿਸਤਰੇ ਤੇ ਡਿੱਗ ਪਈ ਤੇ ਉਹਦੇ ਮੂੰਹ ਵਿੱਚੋਂ ਖੂਨ ਨਿਕਲਣ ਲੱਗਾ। ਉਹ ਕਿਸੇ ਜ਼ਖਮੀ ਨਾਗਿਣ ਵਾਂਗ ਤੜਫ ਉੱਠੀ ਤੇ ਗੁੱਸੇ ਨਾਲ ਕਹਿਣ ਲੱਗੀ, ਇਹ ਤੂੰ ਕੀ ਕਰ ਰਿਹਾ ਆ? ਮੈਂ ਤੇਰੀ ਘਰ ਵਾਲੀ ਆ, ਕੀ ਪਤਨੀ ਦੇ ਨਾਲ ਇਵੇਂ ਰਿਹਾ ਜਾਂਦਾ ਆ? ਮਨਿੰਦਰ ਗੁੱਸੇ ਨਾਲ ਕਹਿਣ ਲੱਗਾ ਕਿ ਪਤਨੀ ਆ ਤਾਂ ਪੈਰ ਦੀ ਜੁੱਤੀ ਬਣ ਕੇ ਰਹਿ, ਜ਼ਿਆਦਾ ਸਿਰ ਤੇ ਚੜ੍ਹਨ ਦੀ ਲੋੜ ਨਹੀਂ ਆ। ਇੰਨਾ ਕਹਿ ਕੇ ਉਹਨੂੰ ਹੋਰ ਮਾਰਨ ਦੀ ਕੋਸ਼ਿਸ਼ ਕਰਨ ਲੱਗਾ ਤਾਂ ਅਨੀਤਾ ਹੱਥ ਜੋੜਦੇ ਹੋਏ ਬੋਲੀ, ਠੀਕ ਆ, ਮੈਨੂੰ ਮਾਫ ਕਰ ਦੇ, ਮੈਨੂੰ ਛੱਡ ਦੇ, ਮੈਂ ਜਾਨੀ ਆ ਰਸੋਈ 'ਚ ਤੇਰੇ ਲਈ ਰੋਟੀ ਬਣਾਉਣ। ਸੰਦੀਪ ਉਹਦੇ ਵਾਲ ਫੜਦਾ ਹੋਇਆ ਤੇ ਖਿੱਚਦਾ ਹੋਇਆ ਕਹਿਣ ਲੱਗਾ, ਹੁਣ ਆਈ ਨਾ ਅਕਲ ਟਿਕਾਣੇ ਤੇ, ਇਵੇਂ ਹੀ ਤੈਨੂੰ ਕੁੱਟ ਪੈਂਦੀ ਰਹੇ ਤਾਂ ਹੀ ਤੂੰ ਕੰਟਰੋਲ 'ਚ ਰਹਿਨੀ ਆ। ਇੰਨਾ ਕਹਿ ਕੇ ਉਹਨੇ ਉਹਨੂੰ ਮੰਜੇ ਤੋਂ ਥੱਲੇ ਸੁੱਟ ਦਿੱਤਾ। ਅਨੀਤਾ ਨੂੰ ਸੱਟ ਲੱਗ ਗਈ, ਪਰ ਉਹ ਹਿੰਮਤ ਕਰਕੇ ਲੜਖੜਾਉਂਦੇ ਹੋਏ ਉੱਠ ਖਲੋਤੀ। ਮਨਿੰਦਰ ਬਿਸਤਰੇ ਤੇ ਪੈ ਗਿਆ ਤਾਂ ਅਨੀਤਾ ਨੇ ਕੋਲ ਪਿਆ ਹੋਇਆ ਮੋਬਾਈਲ ਚੁੱਕਿਆ ਤੇ ਥੋੜ੍ਹਾ-ਥੋੜ੍ਹਾ ਮੁਸਕਰਾਉਂਦੇ ਹੋਏ ਕਮਰੇ ਤੋਂ ਬਾਹਰ ਨਿਕਲ ਆਈ ਤੇ ਕਮਰੇ ਦਾ ਦਰਵਾਜ਼ਾ ਉਹਨੇ ਬਾਹਰੋਂ ਬੰਦ ਕਰ ਦਿੱਤਾ। ਸ਼ਰਾਬ ਦੇ ਨਸ਼ੇ 'ਚ ਪਿਆ ਹੋਇਆ ਮਨਿੰਦਰ ਕੁਝ ਸਮਝ ਨਹੀਂ ਪਾਇਆ। ਅੱਧੇ ਘੰਟੇ ਬਾਅਦ ਅੰਦਰ ਹੀ ਦਰਵਾਜ਼ੇ ਦੀ ਘੰਟੀ ਵੱਜੀ। ਅਨੀਤਾ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪੁਲਿਸ ਇੰਸਪੈਕਟਰ ਆਪਣੀ ਪੂਰੀ ਟੀਮ ਦੇ ਨਾਲ ਖੜ੍ਹੀ ਸੀ। ਅਨੀਤਾ ਨੇ ਆਪਣੀ ਸੱਟ ਦੇ ਨਿਸ਼ਾਨ ਉਹਨੂੰ ਦਿਖਾਏ ਤੇ ਦੱਸਿਆ ਕਿ ਕਿਸ ਤਰ੍ਹਾਂ ਉਹਦਾ ਘਰਵਾਲਾ ਉਹਦੇ ਤੇ ਅੱਤਿਆਚਾਰ ਕਰਦਾ ਆ ਤੇ ਕਿਸ ਤਰ੍ਹਾਂ ਉਹਦੀ ਸੱਸ ਉਹਦੇ ਪਤੀ ਨੂੰ ਮੇਰੇ ਖਿਲਾਫ ਭੜਕਾਉਂਦੀ ਆ। ਉਹਨੇ ਸਬੂਤ ਦੇ ਤੌਰ ਤੇ ਆਪਣੀ ਕਾਲ ਰਿਕਾਰਡ ਉਹਨਾਂ ਨੂੰ ਸੁਣਾਈ ਤੇ ਇੱਕ ਵੀਡੀਓ ਵੀ ਦਿਖਾਈ। ਵੀਡੀਓ ਵਿੱਚ ਉਹਦਾ ਘਰਵਾਲਾ ਉਹਨੂੰ ਕੁੱਟਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਸੀ। ਮਨਿੰਦਰ ਦੇ ਆਉਣ ਤੋਂ ਪਹਿਲਾਂ ਹੀ ਉਹਨੇ ਕਮਰੇ 'ਚ ਫੋਨ ਇਸ ਤਰ੍ਹਾਂ ਲੁਕੋ ਦਿੱਤਾ ਸੀ ਕਿ ਮਨਿੰਦਰ ਕੁਝ ਵੀ ਵੇਖ ਨਹੀਂ ਸਕਿਆ ਤੇ ਉਹਦੀਆਂ ਸਾਰੀਆਂ ਹਰਕਤਾਂ ਮੋਬਾਈਲ 'ਚ ਰਿਕਾਰਡ ਹੋ ਗਈਆਂ ਸੀ। ਪੁਲਿਸ ਨੇ ਤੁਰੰਤ ਹੀ ਮਨਿੰਦਰ ਨੂੰ ਗ੍ਰਿਫਤਾਰ ਕਰ ਲਿਆ। ਮਨਿੰਦਰ ਨਸ਼ੇ 'ਚ ਸੀ, ਫਿਰ ਵੀ ਉਹ ਬੁਖਲਾ ਉੱਠਿਆ ਕਿ ਉਹਦੇ ਨਾਲ ਇਹ ਸਭ ਕੁਝ ਕੀ ਹੋ ਰਿਹਾ ਆ। ਜਦੋਂ ਤੱਕ ਉਹਨੂੰ ਸਮਝ ਆਇਆ ਕਿ ਇਹ ਸਭ ਅਨੀਤਾ ਨੇ ਕੀਤਾ ਆ, ਉਦੋਂ ਤੱਕ ਉਹ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕਿਆ ਸੀ। ਉਹ ਗੁੱਸੇ ਨਾਲ ਕਹਿਣ ਲੱਗਿਆ, ਅਨੀਤਾ, ਜਦੋਂ ਮਾਂ ਨੂੰ ਇਹ ਸਾਰਾ ਕੁਝ ਪਤਾ ਲੱਗੂਗਾ ਤਾਂ ਉਹਨਾਂ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗੂਗਾ। ਤਾਂ ਅਨੀਤਾ ਮੁਸਕਰਾਉਂਦੇ ਹੋਏ ਬੋਲੀ, ਭਾੜ ਵਿੱਚ ਜਾ ਤੂੰ ਤੇ ਭਾੜ 'ਚ ਜਾਵੇ ਤੇਰੀ ਮਾਂ। ਤੇਰੀ ਮਾਂ ਵੀ ਤੇਰੇ ਪਿੱਛੇ ਪਿੱਛੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆਊਗੀ, ਤੂੰ ਚਿੰਤਾ ਨਾ ਕਰ। ਮਨਿੰਦਰ ਹੈਰਾਨ ਰਹਿ ਗਿਆ। ਉਹਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਸੀ ਕਿ ਹਮੇਸ਼ਾ ਚੁੱਪ-ਚੁੱਪ ਰਹਿਣ ਵਾਲੀ ਅਨੀਤਾ ਨੂੰ ਅਚਾਨਕ ਇਹ ਕੀ ਹੋ ਗਿਆ। ਪਰ ਕਹਿੰਦੇ ਆ ਨਾ ਕਿ ਜਦੋਂ ਅੱਤਿਆਚਾਰ ਦਾ ਅੰਤ ਹੋਣ ਵਾਲਾ ਹੁੰਦਾ ਆ, ਉਦੋਂ ਇਨਸਾਨ ਵਿੱਚ ਵੀ ਹਿੰਮਤ ਆ ਜਾਂਦੀ ਆ ਤੇ ਗਲਤ ਦੇ ਖਿਲਾਫ ਆਵਾਜ਼ ਚੁੱਕਣ ਦੀ ਤਾਕਤ ਵੀ। ਅਨੀਤਾ ਨੂੰ ਵੀ ਇੰਨੇ ਦਿਨਾਂ ਤੋਂ ਸੱਚਾਈ ਪਤਾ ਨਹੀਂ ਸੀ, ਪਰ ਸ਼ਾਇਦ ਉਹਦੇ ਚੰਗੇ ਦਿਨ ਆਉਣ ਵਾਲੇ ਸੀ, ਇਸ ਲਈ ਅੱਜ ਉਹਨੂੰ ਸੱਚਾਈ ਪਤਾ ਲੱਗ ਗਈ ਸੀ। ਜਦੋਂ ਪੁਲਿਸ ਦੀ ਟੀਮ ਅਨੀਤਾ ਦੀ ਸੱਸ ਨੂੰ ਗ੍ਰਿਫਤਾਰ ਕਰਨ ਲਈ ਪਹੁੰਚੀ ਤਾਂ ਉਹ ਤਾਂ ਹੱਕੀ ਬੱਕੀ ਜਿਹੀ ਰਹਿ ਗਈ। ਪਰ ਹੁਣ ਮਨਿੰਦਰ ਦੀ ਮਾਂ ਨੇ ਮੁੰਡੇ ਨੂੰ ਬਹੂ ਦੇ ਉੱਤੇ ਅੱਤਿਆਚਾਰ ਕਰਨ ਲਈ ਭੜਕਾਇਆ ਸੀ ਤਾਂ ਸਜ਼ਾ ਤਾਂ ਉਹਨੂੰ ਵੀ ਮਿਲਣੀ ਹੀ ਸੀ। ਅਨੀਤਾ ਇਸ ਅਣਚਾਹੇ ਰਿਸ਼ਤੇ ਤੋਂ ਮੁਕਤ ਹੋ ਕੇ ਹੁਣ ਖੁੱਲ੍ਹੀ ਹਵਾ 'ਚ ਸਾਹ ਲੈ ਰਹੀ ਸੀ। ਉਹਨੇ ਆਪਣੇ ਘਰ ਵਾਲੇ ਨੂੰ ਤਲਾਕ ਵੀ ਦੇ ਦਿੱਤਾ ਸੀ। ਨੌਕਰੀ ਤਾਂ ਉਹ ਕਰਦੀ ਹੀ ਸੀ, ਤਾਂ ਆਪਣੇ ਦਮ ਤੇ ਉਹ ਆਪਣੀ ਜ਼ਿੰਦਗੀ ਜੀਣ ਲੱਗੀ। ਹੁਣ ਉਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਨਹੀਂ ਸੀ ਕਿ ਜੇ ਉਹ ਪਤੀ ਦੇ ਖਿਲਾਫ ਕੋਈ ਐਕਸ਼ਨ ਲਵੇਗੀ ਤਾਂ ਕਿਸੇ ਦਾ ਦਿਲ ਟੁੱਟ ਜਾਊਗਾ। ਤਾਂ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।